ਮੈਂ ਮੋਢੇ ਤੇ ਮਾਲ ਪਾ ਲੈਣਾ, ਮੋਢੇ ਤੇ ਪਾ ਕੇ ਸਮਰਾਲਾ ਚੌਕ ਚੌਕ ਕੁਹਾੜਾ।
ਪੈਦਲ ਤੁਰ ਕੇ?
ਤੁਰ ਕੇ ਜਾਂਦਾ ਹੁੰਦਾ ਸੀ। ਕੋਈ ਮੇਰੇ ਕੋਲ ਕੁਛ ਸਾਲ ਪੈਸੇ ਨਹੀਂ ਸੀ ਮੇਰੇ ਕੋਲ। ਮੈਨੂੰ ਚੰਗੇ ਚੰਗੇ ਅਫਸਰ ਮੈਨੂੰ ਕਹਿੰਦੇ ਹੁੰਦੇ, ਬਾਬਾ ਤੈਨੂੰ ਕੀ ਬਿਪਤਾ? ਮੈਂ ਕਹਿੰਦਾ ਜੀ ਕਰਕੇ ਖਾਣਾ, ਸਰਦਾਰ ਆਦਮੀ ਆ, ਭੀਖ ਕੋ ਮੰਗ ਨਹੀਂ ਸਕਦਾ, ਕੰਮ ਤੇ ਮੈਨੂੰ ਕਿਸੇ ਨੇ ਰੱਖਣਾ ਨਹੀਂ ਕਿ ਮੇਰੀ ਉਮਰ ਪਝੱਤਰ ਸਾਲ ਦੀ। ਇਸ ਟਾਈਮ ਸਤਾਈ ਅਠਾਈ ਕੁੜੀਆਂ ਕੰਮ ਕਰਦੀਆਂ, ਉਹਨਾਂ ਦੀ ਵੀ ਰੋਟੀ ਚੱਲਦੀ ਹੈ ਤੇ ਮੇਰੀ ਵੀ ਰੋਟੀ ਚੱਲਦੀ ਹੈ। ਹੁਣ ਮੈਂ ਬਿਮਾਰ ਰਹਿਣਾ, ਹੁਣ ਇੰਨਾ ਕੰਮ ਨਹੀਂ ਮੈਂ ਕਰਦਾ, ਸਿਰਫ ਦੋ ਘੰਟੇ ਤਿੰਨ ਘੰਟੇ ਮੈਂ ਜਾਂਦਾ, ਉਸ ਤੋਂ ਬਾਅਦ ਕੋਈ ਨਾ ਕੋਈ ਆਰਡਰ ਆ ਜਾਂਦਾ, ਫਿਰ ਮੈਂ ਬਾਹਰ ਮਾਲ ਭੇਜ ਦਿੰਦਾ।
ਸ਼ੌਂਕ ਨੂੰ ਨਾ ਬੰਦਾ ਬਹੁਤ ਕੁਝ ਕਰਦਾ ਹੈਗਾ। ਸਾਨੂੰ ਵੀ ਸ਼ੌਂਕ ਆ, ਅਸੀਂ ਸ਼ੌਂਕ ਦੇ ਤੌਰ ਤੇ ਕਰਦੇ ਪਏ ਆ। ਅੱਗੇ ਦੁਨੀਆ ਨੂੰ ਵੀ ਇਹੀ ਦਿਖਾ ਰਹੇ ਆ, ਭੈਣ ਭਾਈਆਂ ਨੂੰ, ਕਿ ਇਹ ਤੁਸੀਂ ਇਹ ਚੀਜ਼ਾਂ ਸ਼ੌਂਕ ਦੇ ਤੌਰ ਤੇ ਰੱਖੋ, ਘਰ ਦੇ ਵਿੱਚ ਰੱਖੋ। ਇਹ ਨਿਸ਼ਾਨੀਆਂ ਨੇ ਆਪਣੀਆਂ ਪੁਰਾਣੀਆਂ, ਸਦੀਆਂ ਪੁਰਾਣੀਆਂ ਨਿਸ਼ਾਨੀਆਂ ਨੇ, ਇਹ ਸਦਾ ਚੱਲਦੀਆਂ ਰਹਿਣਗੀਆਂ ਨੇ।
ਮਿਹਨਤ ਕਰੋ, ਉਹਦਾ ਫਲ ਜ਼ਰੂਰ ਪਰਮਾਤਮਾ ਦਊਗਾ। ਮੈਨੂੰ ਦਿੱਤਾ ਨਾ, ਮੈਂ ਬੜੀ ਮਿਹਨਤ ਕੀਤੀ ਹੈ, ਮਿਹਨਤ ਕਰੋਗੇ ਉਹਦਾ ਫਲ ਜ਼ਰੂਰ ਮਿਲਣਾ। ਕਿਸੇ ਨਾਲ ਬੇਈਮਾਨੀ ਨਹੀਂ ਕੀਤੀ, ਕਿਸੇ ਨੇ ਧੋਖਾ ਨਹੀਂ ਕੀਤਾ, ਦਸ ਨੌਆਂ ਦੀ ਕਮਾਈ ਕਰਕੇ ਖਾਧੀ।
ਪੰਜਾਬੀ ਸੱਭਿਆਚਾਰ ਨੂੰ ਦਰਸਾਉਂਦੀਆਂ ਹੋਈਆਂ ਇਹ ਤਸਵੀਰਾਂ, ਇਹ ਤਸਵੀਰਾਂ ਨੇ ਬਾਬਾ ਜੀ ਪੱਖੀਆਂ ਵਾਲਿਆਂ ਕੋਲ ਬੈਠਿਆ ਮੈਂ ਤੁਹਾਨੂੰ ਨਸ਼ਨ ਕਰ ਰਿਹਾ ਹਾਂ। ਇਹ ਸ਼ਗਨ ਦਾ ਲਿਫਾਫਾ ਹੈ ਜੋ ਕਿ ਪੁਰਾਤਨ ਸਮਿਆਂ ਵੇਲੇ ਸਾਡੀ ਸੱਭਿਅਤਾ ਵਿੱਚ, ਸਾਡੇ ਸੱਭਿਆਚਾਰ ਦੇ ਵਿੱਚ ਸ਼ਗਨਾਂ ਵੇਲੇ ਦਿੱਤੀਆਂ ਜਾਂਦੀਆਂ ਸਨ ਤੇ ਅੱਜ ਦਿਨ ਸ਼ਗਨਾਂ ਦਾ ਚੜਿਆ। ਅਜਿਹੇ ਜਿਹੜੀਆਂ ਲਿਪੀਆਂ ਨੇ, ਜਿਹੜੇ ਸ਼ਬਦ ਲਿਖੇ ਹੋਏ ਨੇ, ਇਹ ਸਾਡੇ ਸੱਭਿਆਚਾਰ ਨੂੰ ਦ- ਦਰਸਾ ਰਹੀਆਂ ਨੇ। ਇਹ ਗੁਰਮੁਖੀ ਲਿਖੀ ਲਿਖੀ ਹੋਈ ਹੈ ਜੋ ਕਿ ਪੂਰਾ ਦਾ ਪੂਰਾ ਹੱਥੀਂ ਕੀਤਾ ਹੋਇਆ ਹੈਂਡੀਕ੍ਰਾਫਟ ਚੀਜ਼ਾਂ ਨੇ ਤੇ ਕਾਫੀਆਂ ਜਿਹੜੀਆਂ ਪੱਖੀਆਂ ਦੇ ਡਿਜ਼ਾਈਨ ਨੇ ਵੱਖ-ਵੱਖ, ਜੋ ਕਿ ਆਪਣੇ ਸਾਡੇ ਪੰਜਾਬੀ ਸੱਭਿਆਚਾਰ ਨੂੰ ਦਿਖਾ ਰਹੀਆਂ ਨੇ। ਮੇਰੇ ਨਾਲ ਨੇ ਬਾਬਾ ਜੀ ਪੱਖੀਆਂ ਵਾਲੇ, ਜੋ ਕਿ ਸੋਸ਼ਲ ਮੀਡੀਆ ਤੇ ਤੇ ਬਹੁਤ ਮਸ਼ਹੂਰ ਨੇ ਤੇ ਇਹਨਾਂ ਦੀਆਂ ਚਰਚਾਵਾਂ ਜਿਹੜੀਆਂ ਨੇ ਫੋਰਨ ਕੰਟਰੀਜ਼ ਵਿੱਚ ਵੀ ਬਹੁਤ ਹੁੰਦੀਆਂ ਨੇ ਤੇ ਕੀ ਕੁਝ ਸਮਾਜ ਦੇ ਵਿੱਚ ਆਪਣੀ ਸੱਭਿਆਚਾਰ ਨੂੰ ਲੈ ਕੇ ਕਰ ਰਹੇ ਨੇ, ਗੱਲਬਾਤ ਕਰ ਲੈਂਦੇ ਆ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ।
ਬਾਬਾ ਜੀ, ਜਿੱਦਾਂ ਕਿ ਸੱਭਿਆਚਾਰ ਨੂੰ ਬਚਾਉਣ ਵਾਸਤੇ, ਨੌਜਵਾਨ ਪੀੜ੍ਹੀ ਨੂੰ ਸੱਭਿਆਚਾਰ ਤੋਂ, ਸਾਡੇ ਪੰਜਾਬੀ ਸੱਭਿਆਚਾਰ ਤੋਂ ਜੋੜਨ ਵਾਸਤੇ ਤੁਸੀਂ ਕੰਮ ਕਰ ਰਹੇ ਹੋ, ਇਹ ਜਿਹੜੇ ਚੀਜ਼ਾਂ ਦੀ ਸ਼ੁਰੂਆਤ, ਪੱਖਿਆਂ ਦੀ ਸ਼ੁਰੂਆਤ ਕਿੱਦਾਂ ਹੋਈ?
ਮੈਂ ਇੱਕ ਗੱਡੀ ਦੇ ਵਿੱਚ ਪੱਖੀ ਵੇਚਦਾ ਹੁੰਦਾ ਸੀ ਵੀਹ ਰੁਪਏ ਦੀ।
ਜੀ।
ਉਦੋਂ ਬਾਅਦ ਜਿੱਥੇ ਜਿੱਥੇ ਖਤਮ ਹੋ ਜਾਂਦੀ ਸੀ ਉੱਥੇ ਹੀ ਪੈ ਜਾਂਦਾ ਸੀ। ਮੈਨੂੰ ਤੀਹ ਸਾਲ ਹੋ ਗਏ ਘਰ ਛੱਡੇ ਨੂੰ। ਮੈਂ ਜਨਤਾ ਨਗਰ ਦਾ ਰਹਿਣ ਵਾਲਾ, ਮੇਰੇ ਦੋ ਮੁੰਡੇ ਆ, ਇੱਕ ਕੁੜੀ ਆ।
ਬਸ ਘਰ 'ਚ ਕਲੇਸ਼ ਰਹਿਣ ਲੱਗ ਗਿਆ, ਮੈਂ ਘਰ ਹੀ ਛੱਡਤਾ। ਇੱਕ ਵਾਰੀ ਮੈਂ ਜ਼ਹਿਰ ਵੀ ਖਾ ਲਈ ਸੀ। ਇੱਕ ਵਾਰੀ ਹਾਂ, ਇੱਕ ਵਾਰੀ ਮੈਂ ਜ਼ਹਿਰ ਵੀ ਖਾ ਲਈ ਸੀ, ਇੱਕ ਵਾਰੀ ਮੈਂ ਗਿੱਲਾਂ ਵਾਲੀ ਨਹਿਰ ਦੇ ਵਿੱਚ ਛਾਲ ਵੀ ਮਾਰਤੀ ਸੀ।
ਜ਼ਿੰਦਗੀ 'ਚ ਕਾਫੀ ਉਤਾਰ ਚੜਾਅ ਹੋਇਆ।
ਉਦੋਂ ਮੁੜ ਕੇ ਫਿਰ ਮੈਂ ਕਿਹਾ ਛੱਡ, ਕੀ ਲੈਣਾ ਦੁਨੀਆਦਾਰੀ ਤੋਂ, ਫਿਰ ਤਾਂ ਮਹਾਰਾਜ ਦੇ ਲੜ ਲੱਗ ਗਏ।
ਪਹਿਲਾਂ ਤੁਸੀਂ ਹਿੰਦੂ ਸਨ?
ਪਹਿਲਾਂ ਮੈਂ ਹਿੰਦੂ ਸੀ, ਬਾਅਦ ਚ ਮੈਂ ਸਰਦਾਰ।
ਤੇ ਗੁਰੂ ਗੁਰੂ ਦੀ ਕਿਰਪਾ ਕਿੱਦਾਂ ਹੋਈ?
ਇਸ ਰੋਟੀ ਗੁਰਦੁਆਰੇ ਖਾਣ ਜਾਂਦਾ ਹੁੰਦਾ ਸੀ, ਗੁਰਦੁਆਰੇ ਵਾਲੇ ਇੱਕ ਧੱਕੇ ਮਾਰ ਦਿੰਦੇ ਸੀ, ਚੱਲ ਰੋਜ਼ ਹੀ ਆ ਜਾਂਦਾ।
ਹਾਂਜੀ। ਹੂੰ।
ਫਿਰ ਮੈਂ ਸਰਦਾਰ, ਨਾ ਦਾੜੀ ਕਟਾਈ ਨਾ ਮੈਂ ਬਾਲ ਕਟਾਏ, ਫਿਰ ਮੈਂ ਸਰਦਾਰ ਬਣ ਗਿਆ।
ਤੇ ਬਾਬਾ ਜੀ ਦੀ ਮਿਹਰ?
ਬਾਬਾ ਜੀ ਦੀ ਬਸ, ਮੈਨੂੰ ਤਾਂ ਜੋ ਕੁਛ ਹੈ ਉਹ ਬੈਠੇ ਆ।
ਤੇ ਬਾਬਾ ਜੀ, ਅੱਜ ਤੁਸੀਂ ਜੇ ਗੱਲ ਕਰੀਏ, ਕਾਫੀ ਕੁਝ ਕਰ ਰਹੇ ਹੋ ਸਮਾਜ ਦੇ ਵਿੱਚ, ਪ- ਲੋਕ।
ਗੱਲ ਇਹ ਹੈ ਜੀ, ਮੈਂ ਇੱਕ ਤਾਰ ਵਾਲੀ ਪੱਖੀ ਵੇਚਦਾ ਹੁੰਦਾ ਸੀ। ਤਾਰ ਵਾਲੀ ਪੱਖੀ ਵੇਚਦਾ ਵੇਚਦਾ ਮੈਂ ਇੱਕ ਫੈਂਸੀ ਪੱਖੀ ਪਾਤੀ। ਫੈਂਸੀ ਪੱਖੀ ਐਸੀ ਚੱਲੀ, ਮੈਂ ਮੋਢੇ ਤੇ ਮਾਲ ਪਾ ਲੈਣਾ, ਮੋਢੇ ਤੇ ਪਾ ਕੇ ਸਮਰਾਲਾ ਚੌਕ ਚੌਕ ਕੁਹਾੜਾ ਤੁਰ ਕੇ ਜਾਂਦਾ ਹੁੰਦਾ ਸੀ।
ਪੈਦਲ ਤੁਰ ਕੇ?
ਕੋਈ ਮੇਰੇ ਕੋਲ ਕੁਛ ਸਾ ਪੈਸੇ ਨਹੀਂ ਸੀ ਮੇਰੇ ਕੋਲ। ਢੋਲੇਵਾਲ ਤੋਂ ਸਾਹਨੇਵਾਲ, ਗਿੱਲ ਰੋਡ ਤੋਂ ਆਲਮਗੀਰ ਤੁਰ ਕੇ ਜਾਂਦਾ ਹੁੰਦਾ ਸੀ, ਤੁਰ ਕੇ।
ਤੁਰ ਕੇ? ਇੰਨੀ ਕੜਾਕੇ ਦੀ ਧੁੱਪ, ਠੰਡ।
ਹਾਂ, ਮੈਨੂੰ ਚੰਗੇ ਚੰਗੇ ਅਫਸਰ ਮੈਨੂੰ ਕਹਿੰਦੇ ਹੁੰਦੇ, ਬਾਬਾ ਤੈਨੂੰ ਕੀ ਬਿਪਤਾ? ਮੈਂ ਕਹਿੰਦਾ ਜੀ ਕਰਕੇ ਖਾਣਾ, ਸਰਦਾਰ ਆਦਮੀ ਆ, ਹਾਂ, ਸਰਦਾਰ ਆਦਮੀ ਆ, ਭੀਖ ਕਿਸੇ ਕੋਲੋਂ ਮੰਗ ਨਹੀਂ ਸਕਦਾ, ਕੰਮ ਤੇ ਮੈਨੂੰ ਕਿਸੇ ਨੇ ਰੱਖਣਾ ਨਹੀਂ ਕਿ ਮੇਰੀ ਉਮਰ ਪਝੱਤਰ ਸਾਲ ਦੀ ਹੈ।
ਕਿਰਤ ਕਰਕੇ ਖਾਣੀ ਹੈ। ਤੇ ਕੀ ਕੁਛ ਜ਼ਿੰਦਗੀ 'ਚ ਹੋਰ ਉਤਾਰ ਚੜਾਅ ਤੁਹਾਨੂੰ ਦੇਖਣੇ ਪਏ?
ਮੈਂ ਜੀ ਸਟੇਸ਼ਨਾਂ ਤੇ ਵੀ ਸੁੱਤਾ, ਮੈਂ ਬੜਾ ਕੁਛ ਦੇਖਿਆ। ਮੈਨੂੰ ਐਸਾ ਮੀਡੀਆ ਪੈ ਗਿਆ, ਮੀਡੀਆ ਨੇ ਮੈਨੂੰ ਇੰਨਾ ਚੱਕਿਆ, ਇੰਨਾ ਚੱਕਿਆ। ਇਸ ਟਾਈਮ ਮੇਰਾ ਬਾਹਰ ਮਾਲ ਜਾਂਦਾ, ਕੈਨੇਡਾ ਅਮਰੀਕਾ ਤੱਕ ਮਾਲ ਜਾਂਦਾ।
ਅੱਜ ਵਿਦੇਸ਼ਾਂ 'ਚ ਵੀ ਨਾਮ।
ਮੇਰੇ ਖਾਤੇ 'ਚ ਪੈਸੇ ਪਾਉਂਦੇ ਆ ਤੇ ਮੈਂ ਕੋਰੀਆ ਕਰਾ ਦਿੰਦਾ। ਵਾਹਿਗੁਰੂ ਦੀ ਰੋਟੀ ਚੱਲਦੀ ਆ ਮੇਰੀ, ਬਹੁਤ ਵਧੀਆ ਰੋਟੀ ਚੱਲਦੀ ਆ।
ਤੇ ਕਾਰੋਬਾਰ ਹੋਰ ਕਿੱਦਾਂ ਦਾ ਚੱਲ ਰਿਹਾ ਹੈ? ਕਿਉਂਕਿ ਅਹ, ਇਕੱਲੇ ਬੰਦੇ ਦਾ ਇਹ ਜਿਹੜਾ ਕੰਮ ਹੈ ਨਹੀਂ, ਹੱਥਾਂ ਦਾ ਕੰਮ।
ਇਹ ਗੁੱਡ ਇਹ ਗੁੱਡੀਆਂ ਰੱਖੀਆਂ ਹੋਈਆਂ।
ਜੀ, ਕਿੰਨੀਆਂ ਧੀਆਂ ਕੰਮ ਕਰ?
ਕੁੜੀਆਂ ਮੇਰੇ ਕੋਲ ਇਸ ਟਾਈਮ ਸਤਾਈ ਅਠਾਈ ਕੁੜੀਆਂ ਕੰਮ ਕਰਦੀਆਂ, ਉਹਨਾਂ ਦੀ ਵੀ ਰੋਟੀ ਚੱਲਦੀ ਹੈ ਤੇ ਮੇਰੀ ਵੀ ਰੋਟੀ ਚੱਲਦੀ ਹੈ। ਹੁਣ ਮੈਂ ਬਿਮਾਰ ਰਹਿਣਾ, ਹੁਣ ਇੰਨਾ ਕੰਮ ਨਹੀਂ ਮੈਂ ਕਰਦਾ, ਸਿਰਫ ਦੋ ਘੰਟੇ ਤਿੰਨ ਘੰਟੇ ਮੈਂ ਜਾਂਦਾ, ਉਹ ਤੋਂ ਬਾਅਦ ਕੋਈ ਨਾ ਕੋਈ ਆਰਡਰ ਆ ਜਾਂਦਾ, ਫਿਰ ਮੈਂ ਬਾਹਰ ਮਾਲ ਭੇਜ ਦਿੰਦਾ।
ਤੇ ਹੁਣ ਵੀ ਤੁਸੀਂ ਅਹ, ਤੁਸੀਂ ਇਦਾਂ ਹੀ ਗਲੀਆਂ ਦੇ ਵਿੱਚ ਫੇਰੀਆਂ ਲਾਉਂਦੇ ਹੋ?
ਨਹੀਂ, ਮੈਂ ਨਾ ਗਲੀ 'ਚ ਜਾਵਾਂ ਜੀ, ਨਾ ਕਿਸੇ ਪਿੰਡ 'ਚ ਜਾਵਾਂ, ਰੋਡਾਂ ਦੇ ਉੱਤੇ ਮਾਲ ਮੇਰੇ ਕੋਲ ਚੰਗੇ ਚੰਗੇ ਮਿਨਿਸਟਰ, ਚੰਗੇ ਚੰਗੇ ਅਫਸਰ ਮੇਰੇ ਕੋਲ, ਬਾਬਾ ਜੀ ਚਾਰ ਪਾ ਦਿਓ, ਬਾਬਾ ਜੀ ਦੋ ਪਾ ਦਿਓ, ਬਾਬਾ ਜੀ ਛੇ ਪਾ ਦਿਓ।
ਜਦ ਕਿੱਦਾਂ ਦਾ ਉਸ ਵੇਲੇ ਫੀਲ ਹੁੰਦਾ ਹੈ ਜਦ ਲੋਕੀ ਅਜਿਹੀਆਂ ਚੀਜ਼ਾਂ, ਜਿਹੜੀਆਂ ਕਿ ਹੱਥ ਬਣੀਆਂ ਚੀਜ਼ਾਂ ਲੈ ਕੇ ਜਾਂਦੇ ਨੇ, ਤੇ ਲੋਕੀ ਕੀ ਕੁਝ ਕਹਿੰਦੇ ਨੇ? ਕਿਉਂਕਿ ਸੱਭਿਆਚਾਰ ਵੀ ਇਸ ਚੀਜ਼ ਨਾਲ ਤੁਸੀਂ ਵਧਾਵਾ ਦੇ ਰਹੇ ਹੋ ਇਸ
ਉਹ ਕਹਿੰਦੇ ਆ, ਅਸੀਂ ਆਪਣੇ ਪੋਤਿਆਂ ਨੂੰ ਦਿਖਾਵਾਂਗੇ ਵੀ ਇਹ ਸਾਡੇ ਪੰਜਾਬ ਦੀ ਸੱਭਿਆਚਾਰ ਹੈ।
ਜੀ।
ਮੇਰੇ ਕੋਲ ਪੁਰਾਣੀ ਤੋਂ ਪੁਰਾਣੀ ਆਈਟਮ ਜੋ ਮਰਜ਼ੀ ਲੈ ਲਓ, ਜੋ ਮਰਜ਼ੀ ਲੈ ਲਓ, ਚਰਖੇ ਲੈ ਲਓ, ਫੁਲਕਾਰੀ ਲੈ ਲਓ, ਕੋਈ ਚੀਜ਼ ਲੈ ਲਓ, ਪਿੱਤਲ ਦੇ ਗਲਾਸ ਲੈ ਲਓ, ਜੋ ਮਰਜ਼ੀ ਲੈ ਲਓ, ਪੰਜਾਬੀ ਸੱਭਿਆਚਾਰ।
ਤੇ ਹੋਰ ਕਿਹੜੀਆਂ-ਕਿਹੜੀਆਂ ਚੀਜ਼ਾਂ ਤੁਸੀਂ ਅਹ, ਬਣਾ ਕੇ ਸੱਭਿਆਚਾਰ ਨੂੰ ਹੋਰ ਦ- ਬੜਾਵਾ ਦੇ ਰਹੇ ਹੋ?
ਮੇਰੇ ਕੋਲ ਕੋਈ ਵੀ ਮੈਨੂੰ ਕਹਿਣ ਦਾ ਨਾ ਵੀ ਬਾਬਾ ਜੀ, ਮੈਨੂੰ ਆਹ ਚੀਜ਼ ਚਾਹੀਦੀ ਆ ਪੰਜਾਬੀ ਸੱਭਿਆਚਾਰ ਦੀ, ਤੇ ਮੈਂ ਉਹਨੂੰ ਤਿਆਰ ਕਰਵਾ ਦਿੰਦਾ।
ਉਹ ਜਦ ਸਮਾਂ ਹੁੰਦਾ ਸੀ ਜਦ ਪੈਦਲ ਤੁਰ ਕੇ ਤੁਸੀਂ ਅਹ, ਜਿਹੜੀਆਂ ਸੇਲਸ ਕਰਦੇ ਹੁੰਦੇ ਸੀ, ਜਿੱਦਾਂ ਕਿ ਤੁਸੀਂ ਦੱਸਿਆ ਵੀਹ ਵੀਹ ਰੁਪਏ ਚ ਵੀ ਕੀਤੀਆਂ, ਫਿਰ ਸਾਈਕਲ ਤੇ ਆਏ, ਸਾਈਕਲ ਤੋਂ ਗੱਡੀ, ਕਿੱਦਾਂ?
ਦੇਖੋ ਜੀ, ਮੈਂ ਜਦੋਂ ਮੋਢੇ ਤੇ ਮਾਲ ਵੇਚਦਾ ਹੁੰਦਾ ਸੀ ਨਾ, ਉਦੋਂ ਬਾਅਦ ਮੈਂ ਇੱਕ ਸਾਈਕਲ ਲੈ ਲਿਆ। ਸਾਈਕਲ ਸਾਈਕਲ ਤੇ ਮਾਲ ਵੇਚਿਆ ਕਰਨਾ। ਉਦੋਂ ਬਾਅਦ ਮੈਨੂੰ ਮੀਡੀਆ ਪੈ ਗਿਆ ਜੀ। ਮੀਡੀਆ ਐਸਾ ਪਿਆ, ਵਾਹਿਗੁਰੂ ਦੀ ਇੰਨੀ ਕਿਰਪਾ ਹੋਈ ਕਿ ਮੇਰੀਆਂ ਬਾਹਰ ਤੱਕਰ ਗੱਲਾਂ ਪਹੁੰਚ ਗਈਆਂ ਜੀ। ਮੈਨੂੰ ਬਾਹਰੋਂ ਮਦਦ ਵੀ ਆਈ ਹੈ। ਮੈਂ ਝੂਠ ਨਹੀਂ ਬੋਲਣਾ, ਮੇਰੇ ਕੋਲ ਤਾਂ ਕੁਝ ਵੀ ਨਹੀਂ ਸੀ।
ਐਨ ਆਰ ਆਈ ਭਰਾਵਾਂ ਵੱਲ
ਬਹੁਤ ਮਦਦ ਆਈ ਹੈ। ਮੈਂ ਕਿਉਂ ਕਵਾਂ, ਮੇਰਾ ਮਾਲ ਜਾਂਦਾ, ਮੇਰੇ ਖਾਤੇ ਪੈਸੇ ਪਾਉਂਦੇ ਆ, ਮੈਂ ਇੱਥੋਂ ਮਾਲ ਕੋਰੀਆ ਕਰਾ ਦਿੰਦਾ। ਮੇਰੇ ਕੋਲ ਤਾਂ ਕੁਝ ਵੀ ਨਹੀਂ ਸੀ। ਅੱਜ ਵਾਹਿਗੁਰੂ ਦੇ ਮੈਂ ਰੋਟੀ ਖਾ ਰਿਹਾ, ਵਧੀਆ ਰੋਟੀ ਖਾ ਰਿਹਾ।
ਇਹ ਉਹ ਸ਼ਖਸ ਨੇ, ਉਮਰ ਪਚੱਤਰ ਸਾਲ ਦੇ ਕਰੀਬ ਹੋ ਗਈ ਹੈ। ਪਹਿਲਾਂ ਹਿੰਦੂ ਸਨ, ਫਿਰ ਵ- ਪਰਮਾਤਮਾ ਦੀ ਕਿਰਪਾ ਹੋਈ, ਸਿੱਖ ਸਰੂਪ ਧਾਰਿਆ ਤੇ ਪੈਦਲ ਤੁਰ ਕੇ ਸੇਲਸ ਕਰਦੇ ਸਨ, ਪੱਖੀਆਂ ਵੇਚਦੇ ਸਨ। ਉਸ ਤੋਂ ਬਾਅਦ ਕਿਰਪਾ ਇੱਦਾਂ ਹੋਈ ਮਹਾਰਾਜ ਦੀ ਕਿ ਆਪਣੀ ਅਠਾਈ ਕੁੜੀਆਂ ਅੱਜ ਇਹਨਾਂ ਦੇ ਕੋਲ ਕੰਮ ਕਰ ਰਹੀਆਂ ਨੇ, ਜੋ ਹੱਥੀਂ ਕਿਰਤ ਕਰ ਰਹੀਆਂ ਨੇ, ਕਮਾ ਖਾ ਰਹੀਆਂ ਨੇ। ਤੇ ਬਾਪੂ ਜੀ, ਨੌਜਵਾਨ ਪੀੜ੍ਹੀ ਕਹਿੰਦੀ ਹੈ ਕਿ ਸਾਡੇ ਜਿੱਦਾਂ ਕਿ ਪੰਜਾਬ ਦੇ ਵਿੱਚ ਕੰਮ ਹੈ ਨਹੀਂ, ਤੁਸੀਂ ਰੋਜ਼ਗਾਰ ਵੀ ਦੇ ਰਹੇ ਹੋ ਉਹਨਾਂ ਕੁੜੀਆਂ ਨੂੰ।
ਗੱਲ ਇਹ ਹੈ ਜੀ, ਹਿੰਮਤ ਚਾਹੀਦੀ ਹੈ, ਭਰੋਸਾ ਰੱਖੋ ਮਹਾਰਾਜ ਤੇ, ਭਰੋਸਾ ਰੱਖੋ। ਕੋਈ ਰਾਮ ਨੂੰ ਮੰਨਦਾ, ਰਾਮ ਨੂੰ ਮੰਨੋ, ਕੋਈ ਮਾਤਾ ਨੂੰ ਮੰਨਦਾ, ਮਾਤਾ ਨੂੰ ਮੰਨੋ। ਜਿਸ ਬੰਦੇ ਨੂੰ ਭਰੋਸਾ ਨਾ, ਉਹਨੂੰ ਬਹੁਤ ਕੁਝ। ਮੇਰੇ ਕੋਲ ਕੁਝ ਵੀ ਨਹੀਂ ਸੀ ਹੁੰਦਾ, ਅੱਜ ਵਾਹਿਗੁਰੂ ਦੀ ਬਹੁਤ ਕਿਰਪਾ ਹੈ ਮੇਰੇ ਤੇ। ਰੋਟੀ ਬਹੁਤ ਵਧੀਆ ਚੱਲਦੀ ਆ, ਦਾਲ ਰੋਟੀ ਖਾਂਦੇ ਆ, ਬਹੁਤ ਵਧੀਆ ਚੱਲਦੀ ਆ। ਧਰਮਸ਼ਾਲਾ 'ਚ ਰਹਿੰਦਾ ਹੁੰਦਾ ਸੀ, ਅੱਠ ਸਾਲ ਮੈਂ ਧਰਮਸ਼ਾਲਾ ਦੇ ਵਿੱਚ ਰਿਹਾ। ਮੋਠੂ ਰਾਮ ਧਰਮਸ਼ਾਲਾ ਦੇ ਵਿੱਚ ਮੈਂ ਅੱਠ ਸਾਲ ਰਿਹਾ। ਉਦੋਂ ਬਾਅਦ ਦੋ ਸਾਲ ਹੋ ਗਏ ਮੈਨੂੰ ਇਹ ਕਮਰੇ 'ਚ ਆਏ ਨੂੰ। ਵਾਹਿਗੁਰੂ ਦੀ ਬਹੁਤ ਕਿਰਪਾ ਹੈ ਜੀ, ਰੋਟੀ ਖਾਂਦੇ ਆ ਬਸ।
ਤੇ ਔਰ ਕੋਈ ਨੌਜਵਾਨ ਪੀੜ੍ਹੀ ਨੂੰ, ਸਾਡੇ ਯੂਥ ਨੂੰ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ?
ਮੈਂ ਤਾਂ ਇਹੀ ਕਹੂੰਗਾ, ਮਿਹਨਤ ਕਰੋ ਤੇ ਉਹਦਾ ਫਲ ਜ਼ਰੂਰ ਪ੍ਰਮਾਤਮਾ ਦਊਗਾ। ਮੈਨੂੰ ਦਿੱਤਾ ਨਾ, ਮੈਂ ਬੜੀ ਮਿਹਨਤ ਕੀਤੀ ਆ। ਮਿਹਨਤ ਕਰੋਗੇ, ਉਹਦਾ ਫਲ ਜ਼ਰੂਰ ਮਿਲਣਾ।
ਕਿਸੇ ਨਾਲ ਬੇਈਮਾਨੀ ਨਹੀਂ ਕੀਤੀ, ਕਿਸੇ ਨਾਲ ਧੋਖਾ ਨਹੀਂ ਕੀਤਾ। ਦਸ ਨੌਆਂ ਦੀ ਕਮਾਈ ਕਰਕੇ ਖਾਧੀ ਹੈ, ਬਸ।
ਤੇ ਇਹ ਬਾਪੂ ਜੀ ਸਨ, ਆਪਣੀ ਜ਼ਿੰਦਗੀ ਦੇ ਕੁਝ ਅਨਮੋਲ ਜਿਹੜੇ ਹਿੱਸੇ ਨੇ ਉਹ ਤੁਹਾਡੇ ਨਾਲ ਅੱਜ ਇਹਨਾਂ ਨੇ ਸਾਂਝੀ ਕੀਤੀ। ਉਹ ਜਿਹੜੀ ਕਿਉਂਕਿ ਪਹਿਲਾਂ ਤੁਰ ਕੇ ਕੰਮ ਕੀਤਾ, ਫਿਰ ਸਾਈਕਲ ਤੇ, ਸਾਈਕਲ ਤੋਂ ਟੂ ਵੀਲਰ ਤੇ, ਆਪਣੀ ਜ਼ਿੰਦਗੀ ਜਿਹੜੇ ਸੰਘਰਸ਼ਪੂਰਨ ਜ਼ਿੰਦਗੀ ਰਹੀ ਇਹਨਾਂ ਦੀ, ਨ- ਆਪਣੇ ਹੱਥੀਂ ਕਿਰਤ ਕੀਤੀ, ਕਦੇ ਮੰਗ ਕੇ ਨਹੀਂ ਖਾਇਆ ਤੇ ਗੁਰੂ ਦੇ ਲੜ ਲੱਗੇ ਰਹੇ ਤੇ ਮਿਹਨਤ ਕਰਦੇ ਰਹੇ। ਤੇ ਜੋ ਮੈਨੇਜ ਕਰਦੇ ਨੇ ਬਾਬਾ ਜੀ ਤੋਂ ਬਾਅਦ ਜਿਨ੍ਹਾਂ ਦਾ ਬਹੁਤ ਬੜਾ ਵੱਡਾ ਜਿਹੜਾ ਯੋਗਦਾਨ ਹੈ, ਫੁਲਕਾਰੀਆਂ ਫੜੀਆਂ ਹੋਈਆਂ ਨੇ। ਮਾਤਾ ਜੀ, ਕਿੱਦਾਂ ਜਿਹੜਾ ਇਹ ਕੰਮ ਮੈਨੇਜ ਕਰ ਰਹੇ ਹੋ? ਕਿਉਂਕਿ ਬਾਬਾ ਜੀ ਨੇ ਵੀ ਸਾਨੂੰ ਦੱਸਿਆ ਕਿ ਅਠਾਈ ਜਿਹੜੀਆਂ ਤੀਆਂ ਨੇ ਉਹ ਕੰਮ ਕਰਦੀਆਂ ਨੇ, ਕਿਰਤ ਕਰਦੀਆਂ ਨੇ। ਕਿੱਦਾਂ ਦੇਖਦੇ ਹੋ ਇਹਨਾਂ ਚੀਜ਼ਾਂ ਨੂੰ, ਜਿੱਦਾਂ ਕਿ ਇਹਨਾਂ ਚੀਜ਼ਾਂ ਨਾਲ ਸਾਡਾ ਜਿਹੜਾ ਸੱਭਿਆਚਾਰ ਹੈ ਕਿਤੇ ਨਾ ਕਿਤੇ ਉਸ ਚੀਜ਼ ਨੂੰ ਵੀ ਵਧਾਵਾ ਮਿਲ ਰਿਹਾ ਹੈ, ਨੌਜਵਾਨ ਪੀੜ੍ਹੀ ਨੂੰ ਇਹ ਚੀਜ਼ਾਂ ਦੇਖਣ ਨੂੰ ਮਿਲ ਰਹੀਆਂ ਨੇ?
ਹਾਂਜੀ, ਇਹ ਚੀਜ਼ਾਂ ਨਾ ਆਪਣੇ ਨਾ ਪੁਰਾਣਾ ਸੱਭਿਆਚਾਰ ਹੈਗਾ ਆਪਣਾ, ਤੇ ਆਪਾਂ ਇਹਨੂੰ ਭੁੱਲਣਾ ਨਹੀਂ ਚਾਹੁੰਦੇ ਹੈਗੇ, ਨਾ ਭੁੱਲਣ ਦੇਣਾ ਆ। ਤੇ ਇਹ ਕੱਪੜੇ ਹੋ ਗਏ, ਘੱਗਰੇ ਹੋ ਗਏ, ਫੁਲਕਾਰੀਆਂ ਹੋ ਗਈਆਂ, ਕੁਛ ਵੀ ਹੋ ਗਿਆ, ਕੋਈ ਵੀ ਚੀਜ਼ ਹੋ ਗਈ, ਜਿਸ ਤਰ੍ਹਾਂ ਕੋਈ ਆਰਡਰ ਕਰਦਾ ਉਸ ਤਰ੍ਹਾਂ ਆਪਾਂ ਬਣਾ ਕੇ ਦੇ ਦਿੰਦੇ ਆ। ਤੇ ਆਪਾਂ ਅੱਗੇ ਵਧਾਉਣਾ ਹੈ, ਆਪਾਂ ਇਹਨਾਂ ਨੂੰ ਪਿੱਛੇ ਛੱਡਣਾ ਨਹੀਂ ਹੈਗਾ।
ਜੀ।
ਤੇ ਅੱਗੇ ਦੇ ਅੱਗੇ ਆਪਾਂ ਚਾਹੁੰਦੇ ਹਾਂ ਕਿ ਅੱਗੇ ਦੇ ਅੱਗੇ ਜਿਹੜੇ ਬੱਚੇ ਭੁੱਲੀ ਬੈਠੇ ਆ ਚੀਜ਼ਾਂ ਨੂੰ, ਉਹਨਾਂ ਨੂੰ ਅੱਗੇ ਦੇ ਅੱਗੇ ਸਮਝਾਉਣਾ ਚਾਹੁੰਦੇ ਕਿ ਇਹ ਚੀਜ਼ਾਂ ਨੂੰ ਅੱਗੇ ਵਰਤੋ ਤੇ ਗਾਹਾਂ ਗਾਹਾਂ ਇਹਦੀ ਵਰਤੋਂ ਕਰੋ। ਕਿਉਂਕਿ ਪੱਖੀਆਂ ਏ, ਹੁਣ ਆਹ ਦੇਖੋ ਪੱਖੀਆਂ, ਇਹ ਪੁਰਾਣਾ ਕਿੰਨਾ ਸਦੀਆਂ ਪੁਰਾਣਾ ਆ, ਠੀਕ ਹੈ ਨਾ?
ਜੀ।
ਆਪਾਂ ਇਹਨਾਂ ਨੂੰ ਭੁੱਲਣਾ ਨਹੀਂ ਚਾਹੁੰਦੇ, ਇਹ ਹੱਥ ਨਾਲ।
ਹੁਣ ਤਾਂ ਹੁਣ ਤਾਂ ਗਰਮੀਆਂ ਦਾ ਟਾਈਮ ਆ ਗਿਆ, ਅੱਜ ਸਾਡੇ ਕੋਲ ਏਸੀ ਨੇ, ਪੱਖੇ ਨੇ, ਕੂਲਰ ਨੇ, ਬਟ ਜਿਹੜੀਆਂ ਪੁਰਾਤਨ ਸਮੇਂ ਵੇਲੇ ਇਹ ਜਿਹੜਾ ਹੱਥ ਪੱਖੇ ਦਾ ਹੀ ਜਿਹੜਾ ਵਰਤੋਂ ਕਰਦੇ ਸੀ ਸਾਡੇ ਬਜ਼ੁਰਗ।
ਹਾਂਜੀ, ਤਾਂ ਇਹੀ ਵਰਤੋਂ ਕਰਦੇ ਸੀਗੇ ਪਹਿਲਾਂ। ਕੋਈ ਪੱਖੇ ਨਹੀਂ ਹੈਗੇ ਸੀ, ਨਾ ਕੋਈ ਨਾ ਲਾਈਟ ਹੁੰਦੀ ਸੀਗੀ, ਕੁਛ ਨਹੀਂ ਹੁੰਦਾ ਸੀ, ਏਸੀ ਨਹੀਂ ਹੁੰਦੇ ਸੀਗੇ, ਤੇ ਇਹ ਚੀਜ਼ ਦੀ ਵਰਤੋਂ ਹੁੰਦੀ ਸੀ।
ਤੇ ਅੱਜ ਵੀ ਅੱਜ ਵੀ ਡਿਮਾਂਡ
ਅੱਜ ਵੀ ਇਹ ਚੀਜ਼ ਦੀ ਵਰਤੋਂ ਹੈਗੀ ਆ। ਹਾਂਜੀ, ਅੱਜ ਵੀ ਡਿਮਾਂਡ ਬਹੁਤ ਹੈਗੀ ਹੈ ਇਹਦੀ, ਬਾਹਰ ਵੀ ਹੈਗੀ ਹੈ, ਪੰਜਾਬ ਵਿੱਚ ਵੀ ਹੈਗੀ ਆ, ਤੇ ਬਾਹਰ-ਬਾਹਰ ਦੇਸ਼ਾਂ ਦੇ ਬਾਹਰਲੇ ਥਾਂ ਥਾਂ ਤੇ ਹੈਗੀ ਆ। ਕਿਉਂਕਿ ਇਹ ਕਈ ਸ਼ੋਅ ਪੀਸ ਰੱਖਦੇ ਆ, ਕਈ ਚੜਾਉਣ ਵਾਸਤੇ ਰੱਖਦੇ ਹੈਗੇ ਨੇ। ਜਿੱਦਾਂ ਸਾਵਣ ਦਾ ਆ ਗਿਆ, ਉਦੋਂ ਇਹ ਚੀਜ਼ ਦੀ ਬਹੁਤ ਡਿਮਾਂਡ ਹੁੰਦੀ ਆ।
ਤੇ ਇੱਕ ਚਰਖੜੀ ਵੀ ਰੱਖੀ ਹੋਈ ਹੈ। ਲੋਕੀ ਮੇਰੇ ਖਿਆਲ ਨਾਲ ਇਹ ਚੀਜ਼ਾਂ ਜਿਹੜੀਆਂ ਨੇ ਸੱਭਿਆਚਾਰ ਨੂੰ ਦਰਸਾਉਣ ਵਾਸਤੇ ਕਰਦੀਆਂ, ਸ਼ੋਭਾ ਵਧਾਉਣ ਵਾਸਤੇ ਵੀ ਆਪਣੇ ਲੈ ਕੇ ਜਾਂਦੇ।
ਹਾਂਜੀ, ਉਹ ਸ਼ੌਂਕ ਨੂੰ ਨਾ ਬੰਦਾ ਬਹੁਤ ਕੁਛ ਕਰਦਾ ਹੈਗਾ। ਹੁਣ ਸਾਨੂੰ ਵੀ ਸ਼ੌਂਕ ਆ, ਅਸੀਂ ਸ਼ੌਂਕ ਦੇ ਤੌਰ ਤੇ ਕਰਦੇ ਪਏ ਆ, ਅੱਗੇ ਦੁਨੀਆ ਨੂੰ ਵੀ ਇਹੀ ਦਿਖਾ ਰਹੇ ਆ, ਭੈਣ ਭਾਈਆਂ ਨੂੰ, ਕਿ ਇਹ ਤੁਸੀਂ ਇਹ ਚੀਜ਼ਾਂ ਸ਼ੌਂਕ ਦੇ ਤੌਰ ਤੇ ਰੱਖੋ, ਘਰ ਦੇ ਵਿੱਚ ਰੱਖੋ।
ਜੀ।
ਇਹ ਨਿਸ਼ਾਨੀਆਂ ਨੇ ਆਪਣੀਆਂ ਪੁਰਾਣੀਆਂ, ਸਦੀਆਂ ਪੁਰਾਣੀਆਂ ਨਿਸ਼ਾਨੀਆਂ ਨੇ, ਇਹ ਸਦਾ ਚੱਲਦੀਆਂ ਰਹਿਣੀਆਂ ਨੇ।
ਜੀ।
ਹਾਂਜੀ, ਤੇ ਜਿੱਦਾਂ ਹੁਣ ਆਹ ਹੋ ਗਈ, ਸ਼ਗਨਾਂ ਦੀ ਹੋ ਗਈ ਥੈਲੀ ਹੋ ਗਈ, ਸ਼ਗਨਾਂ ਦੀ ਹੋ ਗਈ ਥੈਲੀ ਹੋ ਗਈ, ਇਹ ਸ਼ਗਨਾਂ ਦੇ ਬਹੁਤ ਕੰਮ ਆਉਂਦੀ ਹੈਗੀ ਹੈ।
ਜੀ।
ਦੂਜਾ ਥਾਲ ਪੋਚ ਹੈਗੇ ਆ, ਆਪਣੇ ਛੱਜ ਹੈਗੇ ਨੇ, ਇਹ ਆਪਾਂ ਵੀ ਤਿਆਰ ਕਰਦੇ ਹਾਂ। ਹਰ ਚੀਜ਼ ਆਪਾਂ ਤਿਆਰ ਕਰਦੇ ਹੈਗੇ ਆ।
ਜੋ ਸਾਡੀ ਸੱਭਿਆਚਾਰ ਨੂੰ ਦਰਸਾਉਂਦੀ ਹੈ, ਉਹ ਸਾਰੀਆਂ ਚੀਜ਼ਾਂ ਮੋਸਟਲੀ ਤੁਹਾਡੇ ਕੋਲ ਬਣਦੀਆਂ ਵੇ ਨੇ ਔਰ ਤੁਸੀਂ
ਹਾਂਜੀ ਹਾਂਜੀ ਹਾਂਜੀ, ਅਸੀਂ ਖੁਦ ਬਣਾਉਂਦੇ ਵੀ ਹਾਂ, ਬਣਦੀਆਂ ਵੀ ਆ, ਖੁਦ ਬਣਾਉਂਦੇ ਵੀ ਹਾਂ।
ਤੇ ਕਾਰੀਗਰ ਸਾਰੇ ਜਿਹੜੇ ਜਿੱਦਾਂ ਤੀਆਂ ਨੇ, ਸਾਰੀਆਂ ਲੋਕਲ ਸੀ ਨੇ?
ਹਾਂਜੀ, ਲੋਕ ਇਸ।
ਤੇ ਅਜਿਹੇ ਲੋਕਾਂ ਦੀ ਸਾਡੇ ਸਮਾਜ ਦੇ ਵਿੱਚ ਬਹੁਤ ਜ਼ਰੂਰਤ ਹੈ ਤਾਂ ਕਿ ਸਾਡਾ ਸਮਾਜ ਜਿਹੜਾ ਹੈ ਅੱਗੇ ਵੱਧ ਸਕੇ ਤੇ ਜਿਹੜੀ ਨੌਜਵਾਨੀ ਹੈ ਉਹਨਾਂ ਨੂੰ ਪੁਰਾਣੀਆਂ ਪੁਰਾਤਨ ਚੀਜ਼ਾਂ ਨਾਲ ਜੋੜ ਕੇ ਰੱਖ ਸਕੀਏ। ਤੇ ਕਿੱਦਾਂ ਦੀ ਲੱਗੀ ਤੁਹਾਨੂੰ ਅੱਜ ਦੀ ਪੇਸ਼ਕਸ਼, ਜ਼ਰੂਰ ਕਮੈਂਟ ਕਰਕੇ ਦੱਸਿਓ ਤੇ ਦੇਖਦੇ ਰਹੋ Ludhiana Live.